ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰੀਆਂ ਭੈਣਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਵਾਲੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਹੈ ਜੀ। ਪਿਓਰ ਕਰੇਪ ਦੀ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਜੀ, ਨਾਲ ਬਹੁਤ ਸੋਹਣਾ ਮਸਲੀਨ ਦੀ ਬਾਟਮ ਆਊਗੀ। ਓਨਲੀ 1250 ਰੁਪਏ ਪ੍ਰਾਈਸ ਹੈ ਜੀ, ਫ੍ਰੀ ਸ਼ਿਪਿੰਗ ਹੈ। ਇਹ ਵਾਲੇ ਸੂਟ ਪ੍ਰੀਮੀਅਮ ਕੁਆਲਿਟੀ ਦੇ ਕੈਮਰਿਕ ਦੇ ਆਉਣਗੇ ਜੀ। SK ਦੀ ਲਾ ਬਾਰਬਰਾ ਫੈਬਰਿਕ ਹੈ ਜੀ, ਪ੍ਰੀਮੀਅਮ ਕੁਆਲਿਟੀ ਦੀ ਕੈਮਰਿਕ ਹੈ ਜੀ। ਓਨਲੀ 1300 ਰੁਪਏ ਦਾ ਪ੍ਰਾਈਸ ਹੈ ਜੀ। ਇਹ ਵਾਲੇ ਸੂਟ ਆਉਣਗੇ ਜੀ ਕਾਟਨ ਦੇ, ਬਹੁਤ ਹੀ ਜ਼ਿਆਦਾ ਸੋਹਣੀ ਤੇ ਸੌਫਟ ਕਾਟਨ ਹੈ ਜੀ। ਬਹੁਤ ਹੀ ਪਿਆਰੇ ਜੀ ਇਹਨਾਂ ਦੇ ਕਲਰ ਹੈ, ਬਹੁਤ ਹੀ ਸੌਫਟ ਇਹਨਾਂ ਦਾ ਫੈਬਰਿਕ ਹੈ। ਆਲ ਓਵਰ ਸੂਟ ਆਊਗਾ ਜੀ ਓਨਲੀ 450 ਦਾ ਜੀ। ਸੂਟਾਂ ਦੇ ਉੱਪਰ, ਕਾਟਨ ਦੇ ਸੂਟਾਂ ਉੱਪਰ ਸਾਰਿਆਂ ਦੇ ਉੱਪਰ ਸੇਲ ਹੈ ਜੀ। 550, 600 ਦਾ ਇਹ ਆਪਾਂ ਆਲ ਓਵਰ ਸੂਟ ਸੇਲ ਕਰਿਆ ਸੀ ਜੀ। ਹੁਣ ਇਹਦਾ ਪ੍ਰਾਈਜ਼ ਓਨਲੀ 450 ਹੈ ਜੀ। ਇਹ ਵਾਲੇ ਸੂਟ ਵੀ ਕਾਟਨ ਦੇ ਆਉਣਗੇ ਜੀ, ਨਾਲ ਇਹਨਾਂ ਦੇ ਦੁਪੱਟਾ ਆਊਗਾ ਟਾਈ ਡਾਈ, ਟਾਈ ਡਾਈ ਦੀ ਬਾਟਮ ਆਊਗੀ, ਨਾਲ ਬਹੁਤ ਸੋਹਣੀ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਜੀ ਕਾਟਨ ਦੀ। ਇਹ ਵੀ ਸੂਟ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਮਿਲ ਜਾਣਗੇ ਜੀ। ਓਨਲੀ ਇਹ ਸੂਟ ਤੁਹਾਨੂੰ 800 ਰੁਪਏ ਦਾ ਇਹ ਸੂਟ ਤੁਹਾਨੂੰ ਮਿਲ ਜੂਗਾ ਜੀ, ਜਿਹਦਾ ਪ੍ਰਾਈਜ਼ ਪਹਿਲਾਂ 900, 950 ਸੀ ਜੀ। ਹੁਣ ਇਹਨਾਂ ਦਾ ਪ੍ਰਾਈਜ਼ ਬਹੁਤ ਹੀ ਘੱਟ ਗਿਆ ਜੀ, 800 ਰੁਪਏ ਦਾ ਓਨਲੀ ਇਹ ਸੂਟ ਹੈ। ਅਤੇ ਬਹੁਤ ਹੀ ਜ਼ਿਆਦਾ ਸੋਹਣੇ ਅਤੇ ਪਿਆਰੇ ਇਹਨਾਂ ਦੇ ਕਲਰ ਡਿਜ਼ਾਈਨ ਹੈ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ। ਨਾਲ ਦੁਪੱਟਾ ਟਾਈ ਡਾਈ ਆਊਗਾ, ਫੁੱਲ ਚਿਕਨ ਦਾ ਦੁਪੱਟਾ ਆਊਗਾ ਜੀ। ਫੋਰ ਸਾਈਡ ਇਹਦੇ 'ਤੇ ਚਿਕਨ ਦਾ ਵਰਕ ਹੋਇਆ ਜੀ, ਸਾਰੇ ਦੇ ਵਿੱਚ ਵੀ ਵਰਕ ਹੋਇਆ ਅਤੇ ਫੋਰ ਸਾਈਡ ਇਹਦੇ 'ਤੇ ਚਿਕਨ ਦਾ ਵਰਕ ਆਊਗਾ ਜੀ ਦੁਪੱਟੇ 'ਤੇ। ਕਾਟਨ ਦੀ ਸ਼ਰਟ ਆਊਗੀ ਜੀ ਅਤੇ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਬਹੁਤ ਹੀ ਹੈਵੀ ਦੁਪੱਟਾ ਹੈ, ਫੁੱਲ ਵਰਕ ਵਾਲਾ ਜੀ, ਚਿਕਨ ਦੇ ਵਾਲਾ। ਇਹ ਵਾਲੇ ਸੂਟ ਆਉਣਗੇ ਜੀ ਜੋਰਜੱਟ ਦੇ, ਸ਼ੰਟੂਨ ਜੋਰਜੱਟ ਹੈ ਜੀ ਇਹ, ਸਾਟਨ ਜੋਰਜੱਟ, ਅਤੇ ਬਹੁਤ ਹੀ ਰੀਜ਼ਨੇਬਲ ਜਿਹਾ ਪ੍ਰਾਈਜ਼ ਹੈ ਜੀ ਇਹਨਾਂ ਦਾ। ਨਵੀਂ, ਬਿਲਕੁਲ ਨਵੀਂ ਵਰਾਇਟੀ ਹੈ ਜੀ। ਓਨਲੀ 850 ਰੁਪਏ ਪ੍ਰਾਈਜ਼ ਹੈ ਜੀ ਅਤੇ ਬਿਲਕੁਲ ਨਵਾਂ ਜਿਹਾ ਕੱਪੜਾ ਹੈ ਜੀ, ਨਵਾਂ ਜਿਹਾ ਫੈਬਰਿਕ ਹੈ, ਨਵੀਂ ਪ੍ਰਿੰਟਿੰਗ ਹੈ ਜੀ ਇਹਨਾਂ ਸੂਟਾਂ ਦੀ। ਇਹ ਵਾਲੇ ਸੂਟ ਕਾਟਨ ਦੇ ਆਉਣਗੇ ਜੀ ਆਲ ਓਵਰ ਦੇ, 450 ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜੀ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ, ਬਹੁਤ ਹੀ ਰੀਜ਼ਨੇਬਲ ਜਿਹੇ ਪ੍ਰਾਈਜ਼ 'ਤੇ ਸੂਟ ਹੈ ਜੀ। ਇਹ ਸੇਲ 'ਤੇ ਲੱਗੇ ਹੋਏ ਹੈ ਜੀ ਸੂਟ ਆਪਣੇ ਸਾਰੇ। ਕਾਟਨ ਦੇ ਸੂਟਾਂ 'ਤੇ ਸਾਰਿਆਂ ਦੇ ਉੱਪਰ ਸੇਲ ਹੈ ਜੀ। ਤੁਸੀਂ ਕੋਈ ਵੀ ਪੀਸ ਸਿਲੈਕਟ ਕਰਕੇ ਬੁਕਿੰਗ ਕਰਵਾ ਸਕਦੇ ਹੋ ਜੀ। ਸਕਰੀਨਸ਼ਾਟ ਭੇਜ ਕੇ ਸਾਡੇ WhatsApp number 'ਤੇ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ, ਪਿਓਰ ਕਾਟਨ ਆਊਗੀ ਜੀ, ਆਲ ਓਵਰ ਸੂਟ ਆਊਗਾ।
ਰੰਗ, ਡਿਜ਼ਾਈਨ, ਪ੍ਰਿੰਟਿੰਗ ਸਾਰਿਆਂ ਸੂਟਾਂ ਦੀ ਨਵੀਂ ਹੈ। ਕੋਈ ਵੀ ਸੂਟ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਦਾ ਮੰਗਵਾ ਸਕਦੇ ਹੋ। ਬਹੁਤ ਹੀ ਪਿਆਰੇ ਪਿਆਰੇ ਜੇ ਤੇ ਬਹੁਤ ਹੀ ਸੌਫਟ ਜਿਹਾ ਫੈਬਰਿਕ ਹੈ। ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ, ਲਿਮਟਿਡ ਸਟਾਕ ਹੈ, ਸਾਰੇ ਸੂਟ ਸੇਲ ਦੇ ਵਿੱਚ ਹੈ ਜੀ। ਜਿਹੜੀਆਂ ਵੀ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਘੰਟੀ ਵਾਲੇ ਬਟਨ ਨੂੰ ਔਨ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ ਜੀ। ਤੇ ਪਲੀਜ਼ ਜੀ ਬੇਨਤੀ ਹੈ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਸਾਰੇ ਸੂਟਾਂ ਦੇ ਪ੍ਰਾਈਸ ਵਿੱਚ ਦੱਸੇ ਹੋਏ ਆ, ਸਾਰੇ ਸੂਟਾਂ ਦੇ ਫੈਬਰਿਕ ਬਾਰੇ ਆਪਾਂ ਫੁੱਲ ਜਾਣਕਾਰੀ ਦਿੱਤੀ ਹੋਈ ਹੈ ਜੀ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਇਹ ਵਾਲੇ ਸੂਟ ਆਉਣਗੇ ਜੀ ਟੈਬੀ ਜਾਰਜੱਟ ਦੇ, ਜਾਰਜੱਟ ਦੀ ਨਾਲ ਪਲੇਨ ਬਾਟਮ ਆਊਗੀ ਜੀ, ਟੈਬੀ ਜਾਰਜੱਟ ਦੀ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ। ਬਹੁਤ ਹੀ ਜ਼ਿਆਦਾ ਸੋਹਣਾ ਪਿਆਰਾ ਫੈਬਰਿਕ ਹੈ ਜੀ। ਓਨਲੀ 700 ਰੁਪਏ ਪ੍ਰਾਈਸ ਹੈ ਜੀ, ਫ੍ਰੀ ਸ਼ਿਪਿੰਗ ਹੈ। ਤੇ ਕਲਰ ਡਿਜ਼ਾਈਨ ਇਹਨਾਂ ਦੇ ਇੰਨੇ ਕੁ ਜ਼ਿਆਦਾ ਸੋਹਣੇ ਆ, ਬਾ ਕਮਾਲ ਡਿਜ਼ਾਈਨ ਹੈ ਜੀ। ਬਹੁਤ ਹੀ ਪਿਆਰਾ ਇਹਨਾਂ ਦਾ ਫੈਬਰਿਕ ਹੈ, ਬਹੁਤ ਹੀ ਜ਼ਿਆਦਾ ਸੋਹਣੀ ਇਹਨਾਂ ਦੀ ਪ੍ਰਿੰਟਿੰਗ ਹੈ। ਫਟਾਫਟ ਆਪਦੀ ਤੁਸੀਂ ਬੁਕਿੰਗ ਕਰਵਾ ਲਓ ਜੀ। ਜੇ ਇਹਨਾਂ ਤੇ ਤੁਸੀਂ ਬਾਟਮ ਤੇ ਵਰਕ ਕਰਵਾਉਣਾ ਤਾਂ ਤੁਸੀਂ ਇਹਨਾਂ ਤੇ ਵਰਕ ਵੀ ਕਰਵਾ ਸਕਦੇ ਹੋ ਜੀ। ਇਹ ਵਾਲੇ ਸੂਟ ਆਉਣਗੇ ਜੀ, ਬਰਬਰੀ ਦੀ ਸ਼ਰਟ ਆਊਗੀ ਜੀ। ਸਾਰੀ ਸ਼ਰਟ ਦੇ ਉੱਪਰ ਤੁਹਾਨੂੰ ਹੈਂਡ ਵਰਕ ਦਾ ਟੱਚ ਮਿਲੂਗਾ ਜੀ। ਨਾਲ ਪਿਓਰ ਸਿਲਕ ਦੀ ਬਾਟਮ ਆਊਗੀ, ਨਾਲ ਔਰਗੈਂਜ਼ਾ ਦਾ ਫੁੱਲੀ 2.5 ਮੀਟਰ ਦੁਪੱਟਾ ਆਊਗਾ ਜੀ। ਤੇ ਬਹੁਤ ਹੀ ਘੱਟ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ, ਜਿਹੜੀਆਂ ਵੀ ਭੈਣਾਂ ਨੇ ਇਹ ਸੂਟ ਲੈਣੇ ਹੈ। ਤੇ ਤੁਸੀਂ ਸਾਡੇ ਤੋਂ ਕੋਈ ਵੀ ਸੂਟ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਤਰ੍ਹਾਂ ਦਾ ਵਰਕ ਸਾਡੇ ਤੋਂ ਤੁਸੀਂ ਕਰਵਾ ਸਕਦੇ ਹੋ ਜੀ। ਆਪਣੇ ਕੋਲੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੁੰਦਾ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਇੱਕ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ, ਇੱਕ ਜਾਂਦੇ ਜਾਂਦੇ ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। Thank.